ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਮਹਿਕ ਬੁਟੀਕ ਤੇ। ਅੱਜ ਦੱਸਾਂਗੇ ਤੁਹਾਨੂੰ ਗੁੰਮ ਜਿਪ ਲਗਾਉਣੀ, ਉਹ ਕਿਵੇਂ ਲਗਾਉਣੀ ਹੈ। ਇਹ ਦੇਖੋ, ਆਪਾਂ ਨੇ ਇੱਕ ਪੱਟੀ ਪੇਸਟ ਕਰ ਲਈ, ਠੀਕ ਹੈ। ਪੇਸਟਿੰਗ ਪੇਪਰ ਲਾ ਕੇ ਇਸ ਤਰ੍ਹਾਂ ਆਪਾਂ ਪੱਟੀ ਤਿਆਰ ਕਰ ਲਈ, ਇਸ ਦਾ ਸੈਂਟਰ ਕਰ ਲਿਆ। ਇਸ ਦੀ ਲੈਂਥ ਹੈਗੀ ਹੈ ਜੀ 12 ਇੰਚ, ਚੌੜਾਈ ਆਪਾਂ ਲਈ ਸੀਗੀ 3 ਇੰਚ। ਸਾਈਡਾਂ ਤੋਂ ਆਪਾਂ ਫੋਲਡ ਕਰਕੇ ਇਸ ਨੂੰ ਤਿਆਰ ਕਰ ਲਿਆ। ਤੇ ਇਹ ਦੇਖੋ, ਬੈਕ ਗਲਾ ਬਣੇਗਾ ਇਸ ਤਰ੍ਹਾਂ ਗੋਲ ਤੇ ਜਿਪ ਲੱਗੇਗੀ, ਠੀਕ ਹੈ। ਗੁੰਮ ਜਿਪ ਲਗਾਉਣੀ ਦੱਸਾਂਗੇ। ਇਹ ਦੇਖੋ, ਪਹਿਲਾਂ ਆਪਾਂ ਨੇ ਗਲੇ ਨੂੰ ਸੈੱਟ ਕਰ ਲੈਣਾ ਕਿਸ ਤਰ੍ਹਾਂ, ਕਿੱਥੋਂ ਤੱਕ ਆਪਣੀ ਯਾਨੀ ਕਿ ਜਿਪ ਆਏਗੀ। ਇਹ ਦੇਖੋ, ਆਪਣਾ ਇੱਥੋਂ ਤੱਕ ਗਲਾ ਆਏਗਾ। ਇੱਥੇ ਆਪਾਂ ਨੇ ਨਿਸ਼ਾਨ ਲਾ ਲੈਣਾ ਗਲੇ ਦਾ। ਇਹ ਆਪਣੇ ਗਲੇ ਦਾ ਨਿਸ਼ਾਨ ਹੈ। ਇੱਥੋਂ ਆਪਾਂ ਨੇ ਗਲੇ ਦਾ ਨਿਸ਼ਾਨ ਆਪਾਂ ਨੇ ਲਗਾ ਲਿਆ, ਗਲਾ ਸਾਈਡ ਤੇ ਰੱਖ ਲਿਆ। ਇਹ ਦੇਖੋ, ਆਪਾਂ ਨੇ ਹੁਣ ਗੁੰਮ ਜਿਪ ਕਿਵੇਂ ਲਗਾਉਣੀ ਹੈ। ਇੱਥੋਂ ਆਪਾਂ ਨੇ ਪੇਪਰ ਰੱਖਣਾ, ਜਿਹੜਾ ਆਪਾਂ ਪੇਸਟਿੰਗ ਪੇਪਰ ਤਿਆਰ ਕੀਤਾ। ਇਸ ਨੂੰ ਆਪਾਂ ਥੋੜਾ ਉੱਪਰ ਰੱਖਾਂਗੇ ਤਾਂ ਜੋ ਕਿ ਜਦੋਂ ਆਪਾਂ ਗਲੇ ਦੀ ਸਿਲਾਈ ਲਵਾਂਗੇ, ਇਹ ਜਿਹੜੀ ਚੀਜ਼ ਹੈ ਆਪਣੀ ਉਹਦੇ ਵਿੱਚ ਆ ਜਾਏਗੀ। ਤੇ ਤੁਸੀਂ ਬਿਲਕੁਲ ਸਹੀ ਤਰੀਕੇ ਇਸ ਨੂੰ ਰੱਖ ਕੇ ਸੈਂਟਰ ਕਰ ਲੈਣਾ। ਤੇ ਆਪਾਂ ਹੇਠਾਂ ਵੀ ਸਿਲਾਈ ਲਗਾਈ ਹੋਈ, ਸੈਂਟਰ ਕੀਤਾ। ਲਾਈਨਿੰਗ ਵਾਲਾ ਕਮੀਜ਼ ਹੈ, ਇਸ ਨੂੰ ਗੁੰਮ ਜਿਪ ਲਗਾਵਾਂਗੇ। ਤੁਸੀਂ ਸਿਲਾਈ ਕਿਵੇਂ ਲਗਾਉਣੀ ਹੈ ਦੇਖੋ, ਸੈਂਟਰ ਦੇ ਵਿੱਚ ਆਪਾਂ ਨੇ ਸਿਲਾਈ ਲਾਉਣੀ ਹੈ। ਇੱਥੇ ਤੁਸੀਂ ਧਿਆਨ ਦੇਣਾ, ਉੱਪਰ ਜਿਹੜੀ ਆਪਾਂ ਪੱਟੀ ਬਣਾਈ ਹੋਈ ਉਸ ਦਾ ਸੈਂਟਰ ਤੇ ਹੇਠਾਂ ਜਿਹੜਾ ਆਪਣਾ ਕਮੀਜ਼ ਰੱਖਿਆ ਹੋਇਆ ਉਸ ਦਾ ਸੈਂਟਰ, ਦੋਨੋਂ ਮੈਚ ਕਰਕੇ ਇਸ ਤਰ੍ਹਾਂ ਆਪਾਂ ਨੇ ਸਿਲਾਈ ਲਾ ਲੈਣੀ ਹੈ। 10 ਇੰਚ ਤੱਕ ਡਾਊਨ ਆਪਾਂ ਨੇ ਜਿਪ ਲਗਾਉਣੀ ਹੈ। ਇੱਥੋਂ ਤੁਸੀਂ ਇਸ ਤਰ੍ਹਾਂ ਇਹਨੂੰ ਘੁਮਾ ਲੈਣਾ। ਤੁਸੀਂ ਇਸ ਤਰ੍ਹਾਂ ਦੇਖ ਲੈਣਾ, ਇਹਦਾ ਸੈਂਟਰ ਬਿਲਕੁਲ ਸਹੀ ਆਉਂਦਾ ਹੋਵੇ। ਇਹ ਦੇਖੋ, ਆਪਾਂ ਸਿਲਾਈ ਲਗਾ ਲਈ। ਇਸ ਤਰ੍ਹਾਂ ਸਿਲਾਈ ਲਗਾ ਲੈਣੀ ਹੈ। ਪੁੱਠੀ ਸਾਈਡ ਤੁਸੀਂ ਚੈੱਕ ਕਰ ਲੈਣਾ ਕਿ ਸੈਂਟਰ ਆਪਣਾ ਸਹੀ ਲੱਗਾ, ਸਿਲਾਈ ਜਿਹੜੀ ਆਪਾਂ ਲਾਈ ਆ ਉਹ ਸਹੀ ਲੱਗੀ ਹੋਈ ਹੈ, ਠੀਕ ਹੈ। ਤੇ ਇਹ ਦੇਖੋ, ਆਪਾਂ ਬਿਲਕੁਲ ਪਲੇਟਾਂ ਦੇ ਵਿਚਕਾਰ ਇਹ ਜਿਹੜਾ ਆਪਣਾ ਸੈਂਟਰ ਹੈ, ਸਿਲਾਈ ਲੱਗੀ ਹੋਈ ਹੈ, ਠੀਕ ਹੈ। ਇੱਥੋਂ ਤੱਕ ਆਪਾਂ ਨੇ ਸਿਲਾਈ ਲਾਈ ਹੈ ਤੇ ਇੱਥੋਂ ਆਪਾਂ ਨੇ ਸਿਲਾਈ ਸਟਾਰਟ ਕੀਤੀ ਸੀ। ਬਲੈਕ ਕੱਪੜਾ ਥੋੜਾ ਘੱਟ ਦਿਖਦਾ ਪਿਆ, ਠੀਕ ਹੈ। ਤੇ ਆਪਾਂ ਨੇ ਸਿਲਾਈ ਲਾ ਲਈ। ਹੁਣ ਆਪਾਂ ਨੇ ਇਹਨੂੰ ਕੀ ਕਰਨਾ, ਹੁਣ ਆਪਾਂ ਇਸ ਤਰ੍ਹਾਂ ਕਰਕੇ ਇਹਨੂੰ ਪੀਸ ਨੂੰ ਫੜ ਲੈਣਾ ਤੇ ਇਹਦਾ ਸੈਂਟਰ ਜਿਹੜਾ ਉਹ ਆਪਾਂ ਨੇ ਕਟਿੰਗ ਕਰਨਾ, ਠੀਕ ਹੈ। ਇਸ ਤਰ੍ਹਾਂ ਜਿੱਥੋਂ ਤੱਕ ਆਪਾਂ ਨਿਸ਼ਾਨ ਲਾਇਆ ਉੱਥੋਂ ਤੱਕ ਕਟਿੰਗ ਕਰ ਲੈਣਾ। ਇਸੇ ਤਰ੍ਹਾਂ ਹੀ ਹੇਠਾਂ ਨੂੰ ਕਟਿੰਗ ਕਰ ਲੈਣਾ। ਇਹ ਦੇਖੋ, ਆਪਾਂ ਇਸ ਤਰ੍ਹਾਂ ਕਟਿੰਗ ਕਰ ਲਿਆ ਤੇ ਇਸ ਪੀਸ ਨੂੰ ਆਪਾਂ ਨੇ ਹੁਣ ਇਸ ਤਰ੍ਹਾਂ ਕਰਕੇ ਇਹਦੇ ਕੋਨੇ ਤੇ ਸਿਲਾਈ ਲਾਉਣੀ ਹੈ ਪਹਿਲਾਂ, ਠੀਕ ਆ। ਜਿਹੜੀ ਆਪਾਂ ਪੱਟੀ ਜੋੜੀ ਹੈ ਉਸ ਦੇ ਕੋਨੇ ਤੇ ਲਾਉਣੀ ਹੈ ਸਿਲਾਈ, ਨਾ ਕਿ ਕੱਪੜੇ ਵਾਲੇ ਤੇ। Invisible zip ਲੱਗੇਗੀ ਜਿਹੜੀ ਆਪਣੀ ਬਿਲਕੁਲ ਦਿਖਾਈ ਨਹੀਂ ਦਿੰਦੀ, ਥੋੜ੍ਹੀ ਜਿਹੀ ਦਿਖਾਈ ਦਿੰਦੀ ਹੁੰਦੀ ਹੈ। ਇੱਕ ਸਾਈਡ ਆਪਾਂ ਨੇ ਸਿਲਾਈ ਲਾ ਲਈ, ਇਸੇ ਤਰ੍ਹਾਂ ਹੀ ਆਪਾਂ ਨੇ ਹੁਣ ਦੂਜੀ ਸਾਈਡ ਸਿਲਾਈ ਲਾ ਲੈਣੀ ਹੈ। ਪਹਿਲਾਂ ਆਪਾਂ ਉੱਪਰ ਤੋਂ ਹੇਠਾਂ ਨੂੰ ਗਏ, ਹੁਣ ਹੇਠਾਂ ਤੋਂ ਉੱਪਰ ਨੂੰ ਜਾਵਾਂਗੇ ਇਸ ਤਰ੍ਹਾਂ ਕਰਕੇ। ਇਸ ਨੂੰ ਵੀ ਆਪਾਂ ਨੇ ਕੋਨੇ ਤੋਂ ਸਿਲਾਈ ਲਾਉਣੀ ਸਟਾਰਟ ਕਰਨੀ ਹੈ। ਇੱਥੋਂ ਤੱਕ ਆਪਣੀ ਸਿਲਾਈ ਆਉਣੀ ਹੈ। ਦੇਖੋ, ਨਿਸ਼ਾਨ ਲੱਗਿਆ ਹੋਇਆ, ਆਪਾਂ ਸਿਲਾਈ ਲਾ ਲਈ, ਠੀਕ ਹੈ ਜੀ। ਇਹ ਦੇਖੋ, ਆਪਾਂ ਨੇ ਹੁਣ ਸਿਲਾਈ ਲਾ ਲਈ। ਹੁਣ ਰੱਖਣੀ ਆਪਾਂ ਨੇ ਬੁਕਰਮ, ਓ ਸੌਰੀ ਜਿੱਪ, ਇਸ ਤਰ੍ਹਾਂ, ਠੀਕ ਹੈ। ਇੱਥੋਂ ਤੁਸੀਂ ਬਿਲਕੁਲ ਧਿਆਨ ਨਾਲ ਲਾਉਣੀ ਹੈ ਤਾਂ ਜੋ ਕਿ ਤੁਹਾਡੀ ਜਿਹੜੀ ਜਿੱਪ ਲਗਾਉਣ ਤੋਂ ਪਹਿਲਾਂ ਇੱਥੇ ਜਿਹੜੇ ਵਲ ਜਿਹੇ ਪੈਣ ਲੱਗ ਜਾਂਦੇ ਹੁੰਦੇ ਉਹ ਨਾ ਪੈਂਦੇ ਹੋਣ। ਬਿਲਕੁਲ ਸਾਫ਼ ਸੁਥਰੀ ਤੁਹਾਡੀ ਇੱਥੇ ਜਿੱਪ ਆਉਣੀ ਚਾਹੀਦੀ ਹੈ, ਠੀਕ ਹੈ। ਇੱਥੇ ਤੁਸੀਂ ਸਿੰਗਲ ਪੈਰ ਦੀ ਵਰਤੋਂ ਕਰ ਸਕਦੇ ਹੋ। ਇਹ ਦੇਖੋ, ਆਪਾਂ ਨੇ ਜਿਵੇਂ ਇਹ ਵਾਲਾ ਪੈਰ ਉਤਾਰ ਲਿਆ, ਠੀਕ ਆ। ਤੇ ਜਿਹੜਾ ਵੀ ਤੁਸੀਂ ਯੂਜ਼ ਕਰਦੇ ਹੋ ਰਾਈਟ ਐਂਡ ਲੈਫਟ ਜੋ ਵੀ ਹੈ ਨਾ, ਉਹਨੂੰ ਲਗਾ ਲੈਣਾ, ਠੀਕ ਹੈ। ਤੇ ਆਪਾਂ ਨੇ ਸਿੰਗਲ ਪੈਰ ਸੈੱਟ ਕਰ ਲਿਆ।
ਠੀਕ ਹੈ ਜੀ। ਇਹਦੇ ਨਾਲ ਕੀ ਹੁੰਦਾ ਕਿ ਆਪਣੀ ਸਿਲਾਈ ਜਿਹੜੀ ਬਹੁਤ ਵਧੀਆ ਤਰੀਕੇ ਨਾਲ ਲੱਗ ਜਾਂਦੀ ਹੈ, ਜਿੱਪ ਜਿਹੜੀ ਲਾਉਣੀ ਹੁੰਦੀ ਹੈ ਬਹੁਤ ਵਧੀਆ ਤਰੀਕੇ ਨਾਲ ਲੱਗ ਜਾਂਦੀ। ਹੁਣ ਦੇਖੋ, ਆਪਾਂ ਨੇ ਇਸ ਤਰ੍ਹਾਂ ਜਿੱਪ ਲੈ ਲੈਣੀ, ਇਹਨੂੰ ਆਪਾਂ ਨੇ ਸਿੱਧੀ ਸਾਈਡ ਲੈਣਾ ਕਮੀਜ਼ ਨੂੰ ਇਸ ਤਰ੍ਹਾਂ, ਠੀਕ ਆ। ਜਿੱਪ ਨੂੰ ਆਪਾਂ ਨੇ ਨਿਸ਼ਾਨ ਲਾ ਲੈਣਾ ਜਿਹੜਾ ਆਪਾਂ ਹੇਠਾਂ ਜਿੱਥੋਂ ਤੱਕ ਲਾਉਣੀ, ਇੱਥੋਂ ਤੱਕ ਲਾਉਣੀ ਆ, ਠੀਕ ਆ। ਜਿੱਪ ਖੋਲ੍ਹ ਲੈਣੀ ਆ ਇਸ ਤਰ੍ਹਾਂ ਖੋਲ੍ਹ ਕੇ, ਯਾਨੀ ਕਿ ਇਹ ਵਾਲੀ ਚੀਜ਼ ਜਿਹੜੀ ਸਾਡੀ ਇੱਥੇ ਆਵੇਗੀ ਹੇਠਾਂ, ਠੀਕ ਹੈ, ਲਾਸਟ 'ਤੇ, ਠੀਕ ਹੈ। ਇਸ ਤਰੀਕੇ ਆਪਾਂ ਨੇ ਜਿੱਪ ਨੂੰ ਸੈੱਟ ਕਰ ਲੈਣਾ। ਮੈਂ ਹੇਠਾਂ ਤੋਂ ਜਿੱਪ ਨੂੰ ਸੈੱਟ ਕਰੂੰਗੀ ਤੇ ਇਹ ਦੇਖੋ, ਇਹ ਜਿਹੜਾ ਕੋਨਾ ਹੈ ਇਸ ਨੂੰ ਬਿਲਕੁਲ ਇਸ ਤਰ੍ਹਾਂ ਰੱਖਾਂਗੇ, ਆ ਦੇਖੋ, ਠੀਕ ਹੈ। ਇਸ ਤਰ੍ਹਾਂ ਤੁਸੀਂ ਹੁਣ ਸਿਲਾਈ ਲਾਉਣੀ ਹੈ, ਇੱਥੋਂ ਸਟਾਰਟ ਕਰਨੀ ਹੈ। ਸਿਲਾਈ ਦੇ ਉੱਪਰ ਬਿਲਕੁਲ ਆਪਾਂ ਨੇ ਜਿੱਪ ਰੱਖ ਲਈ ਤੇ ਜਿੱਪ ਦੇ ਉੱਪਰ ਸਿਲਾਈ ਨਹੀਂ ਆਉਣੀ ਚਾਹੀਦੀ। ਇਸ ਤਰ੍ਹਾਂ ਤੁਸੀਂ ਜਿੱਪ ਨੂੰ ਖੋਲ੍ਹਦੇ ਜਾਣਾ ਤੇ ਸਿਲਾਈ ਨੂੰ ਲਾਉਂਦੇ ਜਾਣਾ, ਠੀਕ ਹੈ, ਇਸ ਤਰੀਕੇ। ਇਹ ਦੇਖੋ, ਇੱਥੋਂ ਆਪਾਂ ਨੇ ਕੋਨੇ ਤੋਂ ਆਪਾਂ ਅੰਦਰ ਵਾਲੀ ਸਾਈਡ ਨੂੰ ਕਰ ਲੈਣਾ, ਸਿੱਧਾ ਲੈ ਜਾਣਾ। ਇੱਥੋਂ ਤੁਸੀਂ ਖਿਆਲ ਰੱਖਣਾ ਚੰਗੀ ਤਰ੍ਹਾਂ, ਠੀਕ ਹੈ। ਜਿੱਪ ਨੂੰ ਤੁਸੀਂ ਉਨੀ ਦੇਰ ਕੱਟਣਾ ਨਹੀਂ ਜਿੰਨੀ ਦੇਰ ਤੁਹਾਡੀ ਪੂਰੀ ਪਰਫੈਕਟ ਨਹੀਂ ਲੱਗ ਜਾਂਦੀ। ਇਹ ਦੇਖੋ, ਆਪਣੀ ਇੱਕ ਸਾਈਡ ਲੱਗ ਗਈ, ਇਸ ਤਰ੍ਹਾਂ ਜਾਏਗੀ ਅੰਦਰ ਵਾਲੀ ਸਾਈਡ, ਠੀਕ ਹੈ। ਇਸੇ ਤਰ੍ਹਾਂ ਹੀ ਹੁਣ ਆਪਾਂ ਨੇ ਦੂਜੀ ਸਾਈਡ ਲਾਉਣੀ ਹੈ ਇਸ ਤਰ੍ਹਾਂ, ਠੀਕ ਹੈ। ਇਸ ਨੂੰ ਆਪਾਂ ਇਸ ਤਰ੍ਹਾਂ ਕਰ ਲੈਣਾ ਐਵੇਂ, ਠੀਕ ਹੈ ਜੀ। ਇੱਕ ਸਾਈਡ ਆਪਾਂ ਹੇਠੋਂ ਲਾਈ ਸਟਾਰਟ ਕੀਤੀ, ਹੁਣ ਆਪਾਂ ਲਾਵਾਂਗੇ ਉੱਪਰ ਵਾਲੀ ਸਾਈਡ ਤੋਂ, ਇੱਧਰੋਂ ਲਗਾਉਣੀ ਸਟਾਰਟ ਕਰਾਂਗੇ।
ਇਸ ਤਰ੍ਹਾਂ ਤੁਸੀਂ ਪੂਰੀ ਬਰਾਬਰ ਕਰਕੇ ਜਿੱਪ ਨੂੰ ਨਿਸ਼ਾਨ ਲਾ ਲਓ। ਇਹ ਦੇਖੋ, ਆਪਣੀ ਬਿਲਕੁਲ ਇਸ ਤਰ੍ਹਾਂ ਸੈੱਟ ਆ ਰਹੀ ਹੈ। ਇੱਥੇ ਤੁਸੀਂ ਨਿਸ਼ਾਨ ਲਾ ਲੈਣਾ ਫਿਰ ਜਿੱਪ ਦੇ ਉੱਪਰ ਇਸ ਤਰ੍ਹਾਂ ਸੈੱਟ ਕਰਕੇ ਫੜ ਲੈਣਾ ਚੰਗੀ ਤਰ੍ਹਾਂ। ਤੇ ਇਹ ਦੇਖੋ, ਆਪਣੀ ਇੱਥੇ ਜਿੱਪ ਦਿਖ ਰਹੀ ਹੈ, ਇੱਥੇ ਆਪਾਂ ਨੇ ਨਿਸ਼ਾਨ ਲਾ ਲਿਆ ਜਿੱਪ ਨੂੰ ਤੇ ਇਸ ਤਰ੍ਹਾਂ ਆਪਾਂ ਫੜਨਾ ਹੁਣ ਇਹਨੂੰ ਜਿੱਪ ਨੂੰ ਤੇ ਇਸ ਕੱਪੜੇ ਨੂੰ ਫੜ ਕੇ, ਠੀਕ ਹੈ। ਹੁਣ ਆਪਾਂ ਨੇ ਇਹਨੂੰ ਸਿਲਾਈ ਲਾਉਣੀ, ਉੱਪਰ ਤੋਂ ਲੈ ਕੇ ਆਉਣੀ ਸਿਲਾਈ ਆਪਾਂ ਨੇ। ਮੇਰੇ ਕੋਲ ਕੈਮਰਾ ਫੜਨ ਵਾਲਾ ਨਹੀਂ ਕੋਈ ਹੈਗਾ, ਨਹੀਂ ਤਾਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ। ਜਿਸ ਤਰ੍ਹਾਂ ਆਪਾਂ ਉੱਪਰੋਂ ਸਿਲਾਈ ਸਟਾਰਟ ਕੀਤੀ ਸੀ, ਉਸੇ ਤਰ੍ਹਾਂ ਹੀ ਆਪਾਂ ਨੇ ਹੇਠਾਂ ਨੂੰ ਲੈ ਆਉਣੀ ਹੈ। ਇਸ ਤਰ੍ਹਾਂ ਜਿੱਪ ਨੂੰ ਰੱਖ ਕੇ ਤੁਸੀਂ ਬਿਲਕੁਲ ਸੈੱਟ ਕਰ ਲੈਣਾ। ਹੁਣ ਆਪਾਂ ਉੱਪਰ ਤੋਂ ਲਾਉਂਦੇ ਆਉਣਾ ਹੇਠਾਂ ਨੂੰ ਤੇ ਇਹ ਵਾਲਾ ਕੋਨਾ ਜਿਹੜਾ ਇਹਨੂੰ ਆਪਾਂ ਬਿਲਕੁਲ ਮਿਲਾ ਲੈਣਾ। ਪਹਿਲਾਂ ਜਿਸ ਤਰ੍ਹਾਂ ਆਪਾਂ ਸਿਲਾਈ ਲਾਈ ਸੀ, ਉਸੇ ਤਰ੍ਹਾਂ ਹੀ ਸਿਲਾਈ ਲਾਵਾਂਗੇ। ਸਿਲਾਈ ਸਾਡੀ ਜਿਹੜੀ ਉਹ ਜਿੱਪ ਤੇ ਨਹੀਂ ਆਉਣੀ ਚਾਹੀਦੀ, ਬਿਲਕੁਲ ਨਾਲ ਨਾਲ ਆਉਣੀ ਚਾਹੀਦੀ ਇਸ ਤਰ੍ਹਾਂ। ਇਹ ਦੇਖੋ, ਹੇਠਾਂ ਜਿਹੜੀ ਆਪਾਂ ਦਬਵੀਂ ਸਿਲਾਈ ਲਾਈ ਸੀ, ਉਸ ਸਿਲਾਈ ਦੇ ਉੱਪਰ ਆਪਣੀ ਜਿੱਪ ਰੱਖੀ ਹੋਈ ਤੇ ਜਿੱਪ ਨੂੰ ਇਸ ਤਰ੍ਹਾਂ ਤੁਸੀਂ ਥੋੜ੍ਹਾ ਜਿਹਾ ਖੋਲ੍ਹ ਲੈਣਾ ਤੇ ਉਹਦੇ ਨਾਲ ਹੀ ਸਿਲਾਈ ਲਾ ਲੈਣੀ। ਇਸ ਜਿੱਪ ਨੂੰ ਤੁਸੀਂ ਉੱਪਰ ਨੂੰ ਲੈ ਜਾਓ ਥੋੜ੍ਹਾ ਜਿਹਾ ਖੋਲ੍ਹ ਕੇ, ਇਹ ਸਿਲਾਈ ਤੁਹਾਡੀ ਫਿਰ ਲੱਗੇਗੀ। ਇਹ ਦੇਖੋ, ਆਪਾਂ ਸੂਈ ਕੱਢ ਲਈ, ਜਿੱਪ ਨੂੰ ਉੱਪਰ ਲੈ ਗਏ, ਠੀਕ ਹੈ। ਇਸ ਤਰੀਕੇ ਤੁਸੀਂ ਲਾਸਟ ਤੱਕ ਸਿਲਾਈ ਲਾ ਲੈਣੀ। ਹੁਣ ਦੱਸਦੇ ਹਾਂ ਜੀ, ਜਿੱਪ ਦੀ ਫਾਈਨਲ ਲੁੱਕ ਵਿਖਾਉਂਦੇ ਹਾਂ ਕਿਵੇਂ ਦੀ ਲੱਗੀ। ਇਹ ਦੇਖੋ ਜੀ, ਆਪਣੀ ਜਿੱਪ ਲੱਗ ਗਈ। ਹੁਣ ਪ੍ਰੈਸ ਕਰਕੇ ਤੁਹਾਨੂੰ ਵਿਖਾਵਾਂਗੇ। ਇਹ ਦੇਖੋ, ਬਸ ਆਪਣੀ ਜਿੱਪ ਮਾੜੀ ਜੀ ਦਿਖੇਗੀ, ਠੀਕ ਹੈ ਜੀ। ਇਹ ਹੋ ਗਈ ਆਪਣੀ ਜਿੱਪ ਦੀ ਫਾਈਨਲ ਲੁੱਕ। ਇੱਥੇ ਆਵੇਗਾ ਆਪਣਾ ਗਲਾ। ਇਹ ਆਪਾਂ ਇਸ ਤਰੀਕੇ ਲਾਈ ਹੈ ਜਿੱਪ, ਜਿਹੜੀ ਆਪਾਂ ਉੱਪਰ ਵਾਲੀ ਸਾਈਡ ਇਹ ਚੀਜ਼ ਜਿਹੜੀ ਦਿਖਦੀ ਰਹਿੰਦੀ ਹੈ, ਫਿਰ ਹੁੱਕ ਲਗਾਉਣੀ ਪੈਂਦੀ, ਉਹ ਵਾਲੀ ਨਹੀਂ ਲਗਾਈ, ਬਿਲਕੁਲ ਗੁੰਮ ਜਿੱਪ ਹੈ, ਠੀਕ ਹੈ। ਇਸ ਤਰੀਕੇ ਲੱਗੇਗੀ। ਓਕੇ ਜੀ, ਹੁਣ ਤੁਹਾਨੂੰ ਨੈਕ ਲਗਾ ਕੇ ਦੱਸਦੇ ਹਾਂ।
ਨੈਕ ਦਾ ਆਪਾਂ ਨੇ ਸੈਂਟਰ ਕਰ ਲੈਣਾ ਤੇ ਇਸ ਤਰੀਕੇ ਆਪਾਂ ਨੇ ਲਾਉਣਾ। ਇਹ ਦੇਖੋ, ਆਪਾਂ ਸੈਂਟਰ 'ਚ ਰੱਖ ਲਿਆ, ਗਲੇ ਦਾ ਸੈਂਟਰ ਕਰਕੇ ਇੱਥੇ ਤੁਸੀਂ ਪਿੰਨ ਲਾ ਲਓ, ਠੀਕ ਹੈ। ਇਹ ਯਾਨੀ ਕਿ ਆਪਣੇ ਗਲੇ ਤੋਂ ਥੋੜੀ ਜੀ ਇੰਚ ਕੁ ਹੇਠਾਂ ਹੇਠਾਂ ਰਹਿ ਜਾਣੀ। ਮੈਨੂੰ ਪੈਰ ਚੇਂਜ ਕਰਨਾ ਪੈਣਾ, ਪਹਿਲਾਂ ਪੈਰ ਚੇਂਜ ਕਰ ਲਾਂ, ਫਿਰ ਤੁਹਾਨੂੰ ਗਲਾ ਲਾਉਣਾ ਦੱਸਦੀ ਹਾਂ। ਹਾਂਜੀ, ਜੋ ਹੁਣ ਜੋੜਦੇ ਹਾਂ ਜੀ ਪਿੱਛੇ ਵਾਲਾ ਗਲਾ। ਤੇ ਇਹ ਦੇਖੋ, ਆਪਾਂ ਨੇ ਫੁੱਟ ਚੇਂਜ ਕਰ ਲਿਆ ਤੇ ਇਸ ਤਰ੍ਹਾਂ ਗਲੇ ਦੇ ਨਾਲ ਨਾਲ ਆਵੇਗੀ ਸਿਲਾਈ। ਜਿਸ ਤਰ੍ਹਾਂ ਆਪਾਂ ਫਰੰਟ ਵਾਲੇ ਗਲੇ ਜੋੜਦੇ ਹਾਂ ਜਾਂ ਸਿੰਪਲ ਗਲਾ ਜੋੜਦੇ, ਇਹ ਵੀ ਉਸੇ ਤਰ੍ਹਾਂ ਹੀ ਜੋੜਾਂਗੇ। ਗਲੇ ਦਾ ਸੈਂਟਰ ਬਿਲਕੁਲ ਮੈਚ ਹੋਣਾ ਚਾਹੀਦਾ ਕਮੀਜ਼ ਦੇ ਸੈਂਟਰ ਦੇ ਨਾਲ। ਇਸ ਤਰ੍ਹਾਂ ਆਪਾਂ ਨੇ ਕੱਪੜੇ ਨੂੰ ਘੁਮਾਈ ਜਾਣਾ, ਠੀਕ ਹੈ। ਹੁਣ ਗਲੇ ਵਿਚਲਾ ਜਿੰਨਾ ਵੀ ਕੱਪੜਾ ਇਸ ਦੀ ਕਟਿੰਗ ਕਰਾਂਗੇ, ਠੀਕ ਹੈ। ਇਹ ਦੇਖੋ, ਇਸ ਤਰ੍ਹਾਂ ਗਲੇ ਦੀ ਸ਼ੇਪ ਦੇ ਅਕੋਰਡਿੰਗ ਹੀ ਆਪਾਂ ਨੇ ਕਟਿੰਗ ਕਰਨੀ ਹੈ। ਅੱਧਾ ਅੱਧਾ ਇੰਚ ਆਪਾਂ ਨੇ ਕੱਪੜਾ ਵਿੱਚ ਰੱਖ ਲੈਣਾ, ਠੀਕ ਹੈ। ਇਹ ਦੇਖੋ, ਆਪਾਂ ਨੇ ਕਟਿੰਗ ਕਰ ਲਿਆ। ਹੁਣ ਮੈਂ ਤੁਹਾਨੂੰ ਦਿਖਾਉਂਦੀ, ਇੱਥੇ ਆਪਾਂ ਨੇ ਆਹ ਦੇਖੋ, ਇਹ ਆ ਗਈ ਜਿੱਪ ਆਪਣੀ, ਠੀਕ ਹੈ। ਇਸ ਦੀ ਆਪਾਂ ਨੇ ਫੋਲਡਿੰਗ ਕਰਨੀ ਆ, ਉਹ ਕਿਵੇਂ ਕਰਨੀ? ਆਪਾਂ ਪਹਿਲਾਂ ਛੋਟੇ ਛੋਟੇ ਟੱਕ ਲਾ ਲੈਣੇ ਗਲੇ ਨੂੰ। ਟੱਕ ਤਾਂ ਆਪਾਂ ਹਰ ਗਲੇ ਨੂੰ ਲਾਉਨੇ, ਇਸੇ ਤਰ੍ਹਾਂ ਹੀ ਆਪਾਂ ਇਸ ਨੂੰ ਲਾਉਣੇ। ਜਿਹੜੀ ਆਪਾਂ ਨੇ ਪੱਟੀ ਰੱਖੀ ਸੀ, ਉਹ ਦੇਖੋ ਉਹਨੇ ਕਵਰ ਕਰ ਲੈਣਾ। ਇਹ ਜਿਹੜੀ ਜਿੱਪ ਹੈ, ਫੈਸ਼ਨ ਦੇ ਤੌਰ ਤੇ ਲਾਉਨੇ ਆ, ਠੀਕ ਹੈ। ਇਸ ਤਰ੍ਹਾਂ ਆਪਾਂ ਟੱਕ ਲਾ ਕੇ ਗਲੇ ਦੇ ਉੱਪਰ ਹੁਣ ਲਾਵਾਂਗੇ ਟੌਪ ਸਿਲਾਈ, ਠੀਕ ਹੈ।
ਬਾਕੀ ਇਹਨੂੰ ਤੁਸੀਂ ਸੈੱਟ ਕਰ ਲਓ। ਇਹ ਦੇਖੋ ਜੀ, ਇਸ ਤਰੀਕੇ ਆਪਣਾ ਆ ਜਾਏਗਾ ਇੱਥੋਂ ਗਲਾ। ਇਹ ਦੇਖੋ, ਆਪਣੀ ਜਿੱਪ ਇੱਥੇ ਆ ਗਈ। ਇਹਨੂੰ ਖੋਲ੍ਹ ਲੈਂਦੇ ਹਾਂ ਤਾਂ ਜੋ ਕਿ ਆਪਣੇ ਮਸ਼ੀਨ ਦੇ ਪੈਰ ਹੇਠਾਂ ਨਾ ਆਵੇ। ਠੀਕ ਹੈ, ਇਸ ਤਰ੍ਹਾਂ ਆਪਾਂ ਨੇ ਖੋਲ੍ਹ ਲਿਆ। ਇੱਥੋਂ ਥੋੜ੍ਹਾ ਜਿਹਾ ਹੈਵੀ ਮੋਟਾ ਹੋ ਜਾਂਦਾ, ਯਾਨੀ ਕਿ ਜਿੱਪ ਵਾ ਅੰਦਰ ਵਾਲੀ ਸਾਈਡ। ਇਸ ਨੂੰ ਫੋਲਡ ਕਰਨਾ, ਥੋੜ੍ਹਾ ਜਿਹਾ ਹੌਲੀ ਮਸ਼ੀਨ ਨੂੰ ਆਪਾਂ ਲਗਾਵਾਂਗੇ। ਇੱਥੋਂ ਆਪਣੀ ਸਿਲਾਈ ਲੱਗ ਗਈ। ਇਹ ਦੇਖੋ ਜੀ, ਆਪਾਂ ਨੇ ਪਿੱਛੇ ਵਾਲਾ ਗਲਾ ਵੀ ਬਣਾ ਲਿਆ ਤੇ ਆਪਣੀ ਜਿੱਪ ਵੀ ਲੱਗ ਗਈ ਪਿੱਛੇ। ਤੁਸੀਂ ਵੇਖ ਸਕਦੇ ਹੋ, ਜਿੱਪ ਆਪਣੀ ਬਹੁਤ ਹੀ ਸਫਾਈ ਵਿੱਚ ਲੱਗੀ। ਇਸ ਤਰ੍ਹਾਂ ਰਵੇਗੀ ਜਿੱਪ। ਇਹਦੇ ਨਾਲ ਕੀ ਹੁੰਦਾ, ਜੇਕਰ ਤੁਸੀਂ ਇਸ ਤਰ੍ਹਾਂ ਗਲਾ ਬਣਾਉਂਦੇ ਹੋ ਨਾ, ਤੇ ਆਪਣਾ ਗਲਾ ਜਿਹੜਾ ਜਿੱਪ ਜਿਹੜੀ ਖੁੱਲ੍ਹਣ ਦਾ ਕੋਈ ਡਰ ਨਹੀਂ ਹੁੰਦਾ। ਕਿਸੇ ਵੇਲੇ ਕੀ ਹੁੰਦਾ ਕਿ ਕਈ ਭੈਣਾਂ ਦੀ ਜਿੱਪ ਟੁੱਟ ਸਕਦੀ ਹੈ, ਹੈ ਨਾ। ਜੇਕਰ ਇੱਥੋਂ ਗਲਾ ਤੁਹਾਡਾ ਜੁਆਇੰਟ ਹੈ ਇਸ ਤਰੀਕੇ ਆ, ਤੇ ਇੱਥੋਂ ਜੇਕਰ ਜਿੱਪ ਖੁੱਲ੍ਹ ਵੀ ਜਾਂਦੀ ਤਾਂ ਗਲਾ ਇਸ ਤਰ੍ਹਾਂ ਨਹੀਂ ਜਾਏਗਾ। ਜੇਕਰ ਇੱਥੇ ਤੁਸੀਂ ਓਪਨ ਰੱਖਦੇ ਹੋ, ਜਿੱਪ ਟੁੱਟ ਗਈ, ਗਲਾ ਬੈਕ ਸਾਈਡ ਤੋਂ ਓਪਨ ਹੋ ਜਾਣਾ ਕਿਸੇ ਟਾਈਮ। ਵੈਸੇ ਟੁੱਟਦੀ ਨਹੀਂ ਹੁੰਦੀ, ਕਿਸੇ ਵੇਲੇ ਇਹੋ ਜਿਹੀ ਸਿਚੁਏਸ਼ਨ ਬਣ ਜਾਂਦੀ ਹੁੰਦੀ ਹੈ ਕਿ। ਇਹ ਦੇਖੋ ਜੀ, ਆਪਣੀ ਜਿੱਪ ਲੱਗ ਕੇ ਤਿਆਰ ਹੋ ਗਈ। ਬਾਕੀ ਤੁਸੀਂ ਕਮੈਂਟ ਕਰਕੇ ਦੱਸਣਾ ਜੇ ਤੁਹਾਨੂੰ ਤਰੀਕਾ ਵਧੀਆ ਲੱਗਾ। ਇਸ ਤਰੀਕੇ ਤੁਸੀਂ ਵੀ ਜਿੱਪ ਲਗਾਓ। ਇਸ 'ਤੇ ਹੁਣ ਬਸ ਪ੍ਰੈਸ ਹੋਵੇਗੀ ਤੇ ਇਹ ਦੇਖੋ, ਆਪਾਂ ਜਿਸ ਤਰ੍ਹਾਂ ਮਰਜ਼ੀ ਇਹਨੂੰ ਖੋਲ੍ਹ ਸਕਦੇ ਹਾਂ, ਬੰਦ ਕਰ ਸਕਦੇ ਹਾਂ। ਠੀਕ ਹੈ, ਤੁਸੀਂ ਚਾਹੋ ਤੇ ਹੋਰ ਇਸ ਨੂੰ ਲੰਬੀ ਕਰ ਸਕਦੇ ਹੋ। ਇਹ ਦੇਖੋ, ਮੈਂ 8, 8.5 ਇੰਚ ਦੇ ਵਿੱਚ ਵਿੱਚ, ਯਾਨੀ ਕਿ ਬੈਕ ਗਲੇ ਤੋਂ ਆਪਾਂ ਨੇ 15.5 ਇੰਚ ਲਾਈ ਆ, ਉੱਪਰ ਗਲਾ ਬਣਿਆ, ਤੇ ਇਹਦੀ ਜਿਹੜੀ ਜਿੱਪ ਦੀ ਸਪੇਸ ਆ ਉਹ ਸਿਰਫ 8.5 ਇੰਚ ਰੱਖੀ ਹੋਈ ਹੈ। ਤੇ ਇਹ ਦੇਖੋ, ਆਪਣੀ ਜਿੱਪ ਇਸ ਤਰੀਕੇ ਲੱਗ ਗਈ ਬੜੇ ਆਰਾਮ ਦੇ ਨਾਲ। ਠੀਕ ਹੈ, ਤੁਸੀਂ ਵੇਖ ਸਕਦੇ ਹੋ। ਦੇਖੋ, ਇਹ ਦੇਖਣ ਨੂੰ ਵੀ ਕਿੰਨਾ ਸੋਹਣਾ ਲੱਗ ਰਿਹਾ, ਲੁੱਕ ਬਹੁਤ ਸੋਹਣੀ ਲੱਗਦੀ ਇਸ ਤਰ੍ਹਾਂ। ਜੇਕਰ ਜਿੱਪ ਲੱਗੀ ਹੋਵੇਗੀ ਤਾਂ ਬਹੁਤ ਸੋਹਣੀ ਲੁੱਕ ਲੱਗਦੀ ਹੈ। ਇਨਵਿਜ਼ੀਬਲ ਜਿੱਪ, ਗੁੰਮ ਜਿੱਪ ਲਗਾਉਣ ਦਾ ਤਰੀਕਾ ਜੇਕਰ ਤੁਹਾਨੂੰ ਪਸੰਦ ਆਇਆ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਠੀਕ ਹੈ, ਮੈਂ ਕਮੀਜ਼ ਦੀ ਪੂਰੀ ਫਿਟਿੰਗ ਕਰਕੇ ਵੀ ਤੁਹਾਡੇ ਨਾਲ ਕਮੀਜ਼ ਦੀ ਵੀਡੀਓ ਸ਼ੇਅਰ ਕਰਾਂਗੀ। ਠੀਕ ਹੈ ਜੀ, ਓਕੇ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ, ਬਾਏ ਬਾਏ।